ਇਹ ਮੁਅੱਤਲੀ ਦੀ ਗੱਲ ਹੈ, ਉਹ ਤਾਂ ਦੇਖੋ ਨਾ ਆਪਾਂ ਕਦੇ ਚੁਗਲੀ ਕੀਤੀ ਹੈ ਤੇ ਨਾ ਆਪਾਂ ਨੂੰ ਚੁਗਲੀ ਕਰਨੀ ਆਉਂਦੀ ਹੈ ਤੇ ਨਾ ਹੀ ਵਾਹਿਗੁਰੂ ਕਦੇ ਕਰਾਵੇ। ਪਰ ਕੁਝ ਲੋਕ ਰਾਜਨੀਤੀ 'ਚ ਐਸੇ ਹੁੰਦੇ ਨੇ ਜਿਨ੍ਹਾਂ ਨੇ ਸ਼ਰਾਰਤਬਾਜ਼ੀ ਕਰਨੀ ਹੈ। ਉਹ ਕੁਝ ਐਸੇ ਲੋਕਾਂ ਨੇ ਸ਼ਰਾਰਤ ਕੀਤੀ ਕਿ ਪਾਰਟੀ ਹਾਈ ਕਮਾਂਡ ਦੇ ਵੀ, ਸਾਡੇ ਪ੍ਰਧਾਨ ਸਾਹਿਬ ਦੇ ਵੀ, ਹੋਰ ਵੀ ਕੁਝ ਲੀਡਰ ਸਾਹਿਬਾਨਾਂ ਦੇ ਸ਼ਾਇਦ ਕੰਨ ਭਰੇ ਜਾਂ ਕੁਝ ਐਸੀਆਂ ਗੱਲਾਂ ਕੀਤੀਆਂ ਜਿਹਦੇ ਕਰਕੇ ਹੋ ਸਕਦਾ ਕਿ ਪਾਰਟੀ ਨੂੰ ਕੋਈ ਗਲਤਫਹਿਮੀ ਹੋ ਗਈ ਹੋਵੇ। ਪਰ ਜਦੋਂ ਪਾਰਟੀ ਨੇ ਮੈਨੂੰ ਪੁੱਛਿਆ, ਮੈਂ ਤਾਂ ਇਹੀ ਬੇਨਤੀ ਕੀਤੀ, ਮੈਂ ਕਿਹਾ ਦੇਖੋ ਜੀ, ਨਾ ਪਹਿਲਾਂ ਤੇ ਨਾ ਮੁਅੱਤਲੀ ਦੇ ਦੌਰਾਨ ਕਦੇ ਕੋਈ ਐਸੀ ਗੱਲ, ਐਸੇ ਸ਼ਬਦ ਨਹੀਂ ਵਰਤੇ ਜਿਹੜੇ ਕਿਸੇ ਸਤਿਕਾਰਯੋਗ ਲੀਡਰ ਸਾਹਿਬ ਦੇ ਸਾਹਿਬਾਨ ਦੇ ਉਲਟ ਜਾਂਦੇ ਹੋਣ ਜਾਂ ਪਾਰਟੀ ਦੇ ਉਲਟ ਜਾਂਦੇ ਹੋਣ। ਪਹਿਲਾਂ ਵੀ ਕੰਮ ਕਰਦੇ ਸੀ, ਲੋਕਾਂ ਦੀ ਸੇਵਾ 'ਚ ਹਾਜ਼ਰ ਸੀ ਤੇ ਹੁਣ ਵੀ ਹਾਜ਼ਰ ਹੈ ਤੇ ਸਾਡਾ ਇਹ ਕੰਮ ਚੱਲਦਾ ਹੀ ਰਹਿਣਾ। ਸਾਡੇ ਪਰਿਵਾਰ ਨੇ, ਸਾਡੇ ਸਾਥੀਆਂ ਨੇ, ਸਾਡੀ ਟੀਮ ਨੇ ਰਲ ਮਿਲ ਕੇ ਐਡਾ ਵੱਡਾ ਇਕੱਠ ਕੀਤਾ, ਕੋਈ ਰੈਲੀ ਕੀਤੀ ਹੈ ਜਿਹੜੀ ਕਿ ਕਿਹਾ ਜਾ ਸਕਦਾ ਕਿ ਇੱਕ ਕਾਮਯਾਬ ਰੈਲੀ ਸੀ। ਮੈਂ ਕਿਹਾ ਪਾਰਟੀ ਦੀ ਤਾਂ ਸਾਡੀ ਹੌਸਲਾ ਅਫਜ਼ਾਈ ਕਰਨੀ ਬਣਦੀ ਸੀ ਕਿ ਤੁਸੀਂ ਪਾਰਟੀ ਦੇ ਝੰਡੇ ਥੱਲੇ ਐਡਾ ਵੱਡਾ ਵਿਸ਼ਾਲ ਇਕੱਠ ਕੀਤਾ, ਨਾ ਕਿ ਸਾਡੀ ਮੁਅੱਤਲੀ ਕਰਨੀ ਬਣਦੀ ਸੀ। 21 ਜਨਵਰੀ 2024 ਨੂੰ ਇੱਕ ਰੈਲੀ ਕੀਤੀ ਸੀਗੀ ਮੋਗੇ। ਉਸ ਰੈਲੀ 'ਚ ਇਕੱਠ ਹੋਇਆ ਬਹੁਤ ਭਾਰਾ ਤੇ ਉਹਦੇ ਕਰਕੇ ਕੁਝ ਐਸੀਆਂ ਗਲਤਫਹਿਮੀਆਂ ਪੈਦਾ ਹੋ ਗਈਆਂ ਸੀਗੀਆਂ ਜਿਹਦੇ ਕਰਕੇ ਪਾਰਟੀ ਨੇ SUSPEND ਕਰਤਾ ਸੀ। ਤੇ ਹੁਣ ਪਾਰਟੀ ਨੇ ਉਹ ਸਸਪੈਂਸ਼ਨ ਆਪਦਾ ਜਿਹੜਾ ਉਹਨਾਂ ਦਾ ਫੈਸਲਾ ਸੀ ਸਸਪੈਂਸ਼ਨ ਵਾਲੋਂ ਵਾਪਸ ਲਿਆ ਔਰ ਮੁੜ ਬਹਾਲ ਕੀਤਾ। ਤੇ ਉਹਨੂੰ ਮੁੱਖ ਰੱਖਦਿਆਂ ਅੱਜ ਜਿਹੜਾ ਫੈਸਲਾ ਪਾਰਟੀ ਨੇ ਵਾਪਸ ਲਿਆ ਔਰ ਬਹਾਲ ਕੀਤਾ, ਲੋਕਾਂ 'ਚ ਖੁਸ਼ੀ ਸੀ ਤੇ ਉਸ ਖੁਸ਼ੀ ਨੂੰ ਉਹਨਾਂ ਨੇ ਜ਼ਾਹਰ ਕਰਨ ਵਾਸਤੇ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਸੀ ਇਹ ਕੀਤਾ। ਔਰ ਉਹਨੂੰ ਅੱਜ ਤੁਸੀਂ ਦੇਖਿਆ ਕਿ ਇਸ ਤਰੀਕੇ ਨਾਲ ਲੋਕਾਂ ਨੇ ਭਾਰੀ ਗਿਣਤੀ 'ਚ ਸ਼ਮੂਲੀਅਤ ਕਰਕੇ ਉਹਨੂੰ ਨੇਪਰੇ ਚਾੜਿਆ।
ਜਿਸ ਢੰਗ ਦੇ ਨਾਲ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਅੱਜ ਕਾਂਗਰਸ ਦੇ ਵਰਕਰਾਂ ਨੇ ਬਹੁਤ ਵੱਡਾ ਜੋਸ਼ ਦਿਖਾਇਆ ਹੈ, ਕਿਵੇਂ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਤੁਹਾਡੀ ਵਾਪਸੀ ਹੈ, ਇਹਦੇ ਨਾਲ ਕਾਂਗਰਸ ਨੂੰ ਕਿੰਨਾ ਕੁ ਬਲ ਮਿਲੇਗਾ?
ਭਾਈ ਸਾਹਿਬ, ਜਦੋਂ ਪਰਿਵਾਰ ਇਕੱਠਾ ਹੁੰਦਾ ਹੈ ਤੇ ਰਲ ਮਿਲ ਕੇ ਚੱਲਦਾ, ਮੋਢੇ ਨਾਲ ਮੋਢਾ ਲਾ ਕੇ, ਤੇ ਪਰਿਵਾਰ ਨੂੰ ਮਜ਼ਬੂਤੀ ਮਿਲਦੀ ਹੈ। ਉਵੇਂ ਪਰਿਵਾਰ ਨੂੰ ਵੀ ਮਜ਼ਬੂਤੀ ਮਿਲੂਗੀ, ਸਾਨੂੰ ਵੀ ਮਜ਼ਬੂਤੀ ਮਿਲੂਗੀ। ਔਰ ਇਸ ਗੱਲ ਦੀ ਬੜੀ ਵੱਡੀ ਆਸ ਤੇ ਉਮੀਦ ਹੈ ਵੀ ਜਿਹੜਾ ਸਾਡਾ ਜ਼ਿਲ੍ਹਾ ਹੈ, ਇੱਥੇ ਕਾਂਗਰਸ ਦਾ ਝੰਡਾ ਬੁਲੰਦ ਹੋਊਗਾ ਔਰ ਆਉਣ ਵਾਲੀਆਂ ਚੋਣਾਂ 'ਚ ਇਹਦਾ ਨਤੀਜਾ ਵੀ ਦੇਖਣ ਨੂੰ ਮਿਲੂਗਾ।
ਐਡਵੋਕੇਟ ਧਰਮਪਾਲ ਜੀ ਨੂੰ ਦੁਬਾਰਾ ਜਿਹੜਾ ਕਾਂਗਰਸ ਦੇ ਵਿੱਚ ਮੁਅੱਤਲੀ ਉਹਨਾਂ ਦੀ ਬਹਾਲ ਕਰਨ ਤੋਂ ਬਾਅਦ ਅੱਜ ਉਹਨਾਂ ਦੇ ਸਨਮਾਨ ਦੇ ਵਿੱਚ ਜੀ
ਮੈਨੂੰ ਵੀ ਕੀਤਾ ਯਾਰ, ਦੋਨੇ ਪਿਓ ਪੁੱਤ ਸਾਂਭਦੇ ਸੀ।
ਜੀ, ਤੇ ਤੁਹਾਡੀ ਮੁਅੱਤਲੀ ਬਹਾਲ ਕਰਨ ਤੋਂ ਬਾਅਦ ਅੱਜ ਸਨਮਾਨ ਦੇ ਵਿੱਚ ਜਿਹੜਾ ਇਹ ਸਮਾਗਮ ਹੋਇਆ ਹੈ ਬਹੁਤ ਵੱਡਾ, ਤੇ ਕੀ ਕਹਿਣਾ ਚਾਹੋਗੇ, ਕਾਂਗਰਸ ਵਰਕਰਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਧਰਮਪਾਲ ਹੋਰਾਂ ਨੇ ਸਾਰੀ ਗੱਲ ਬਾਈ ਜੀ ਤੁਹਾਡੇ ਨਾਲ ਕਰ ਲਈ ਆ। ਮੈਂ ਤਾਂ ਸਾਰੇ ਦੋਸਤਾਂ ਨੇ ਰਲ ਕੇ ਅੱਜ ਖੁਸ਼ੀ ਦਾ ਇਜ਼ਹਾਰ ਕੀਤਾ। ਸਾਨੂੰ ਵੀ ਖੁਸ਼ੀ ਸੀ, ਸਾਡੀ ਖੁਸ਼ੀ 'ਚ ਵਾਧਾ ਕੀਤਾ, ਉਹਨਾਂ ਨੂੰ ਵੀ ਖੁਸ਼ੀ ਸੀ।
ਔਰ ਮੈਂ ਅੱਜ ਦੇ ਇਸ ਮੁਬਾਰਕ ਦਿਨ ਤੇ ਜਿੱਥੇ ਆਪ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਲੱਡੂ ਵੰਡੇ ਆ, ਸਨਮਾਨਿਤ ਕੀਤਾ, ਹਾਰ ਪਾਏ ਆ, ਲੋਈਆਂ ਦਿੱਤੀਆਂ, ਸਾਨੂੰ ਮਾਣ ਤੇ ਸਨਮਾਨ ਬਖਸ਼ਿਆ। ਉੱਥੇ ਉਹਨਾਂ ਸਾਰੇ ਸੱਜਣਾਂ ਦਾ ਵੀ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਮੈਂ ਬੋਲਦਿਆਂ ਕਿਹਾ ਸੀ ਵੀ ਜਮਾਤ ਹੀ ਕਰਾਮਾਤ ਆ, ਤੇ ਉਸ ਜਮਾਤ ਨੇ ਸਾਨੂੰ ਫਿਰ ਆਪ ਦਾ ਹਿੱਸਾ ਸਮਝਿਆ, ਮਾਣ ਤੇ ਸਤਿਕਾਰ ਦਿੱਤਾ, ਨਾਲ ਬਿਠਾਇਆ, ਉਹਨਾਂ ਦਾ ਵੀ ਕੋਟਨ ਕੋਟ ਧੰਨਵਾਦ।
ਜਿਸ ਢੰਗ ਦੇ ਨਾਲ ਕਾਂਗਰਸ ਹਾਈ ਕਮਾਂਡ ਵੱਲੋਂ ਪਹਿਲਾਂ ਮੁਅੱਤਲ ਕੀਤਾ ਗਿਆ, ਕੀ ਲੱਗਦਾ ਕਿ ਆਪਸੀ ਜਿਹੜੇ ਆ ਵਖਰੇਵੇਂ ਹੈ ਪਾਰਟੀ ਦੇ ਅੰਦਰ, ਉਹਨਾਂ ਕਰਕੇ ਕੁਝ ਅਜਿਹੇ ਹਾਲਾਤ ਬਣੇ ਕਿ ਤੁਹਾਨੂੰ ਮੁਅੱਤਲ ਕੀਤਾ ਗਿਆ ਜੀ?
ਕਈ ਵਾਰੀ ਕੋਈ ਗਲਤਫਹਿਮੀ ਪਾ ਦਿੰਦੇ ਆ। ਤੁਸੀਂ ਦੇਖਿਆ ਹੋਣਾ ਵੀ ਅਸੀਂ 10 ਮਹੀਨੇ SUSPEND ਰਹੇ, ਕਾਂਗਰਸ ਨਾਲ ਹੀ ਜੁੜੇ ਰਹੇ, ਕਾਂਗਰਸ ਲਈ ਕੰਮ ਕਰਦੇ ਰਹੇ। ਕਾਂਗਰਸ ਦੇ ਪ੍ਰਧਾਨ ਨੂੰ ਪਹਿਲਾਂ ਵੀ ਪ੍ਰਧਾਨ ਮੰਨਦੇ ਸੀ, ਉਦੋਂ ਵੀ ਮੰਨਦੇ ਸੀ, ਅੱਜ ਤਾਂ ਮੰਨਣਾ ਹੀ ਮੰਨਣਾ ਤੇ ਆਉਣ ਵਾਲੇ ਸਮੇਂ 'ਚ ਵੀ ਮੰਨਾਂਗੇ। ਪਾਰਟੀ ਦਾ ਜੋ ਪ੍ਰੋਗਰਾਮ ਹੋਊ ਉਹਦੇ ਤੇ ਪਹਿਲਾਂ ਵੀ ਫੁੱਲ ਚੜਾਉਂਦੇ ਰਹੇ ਆ, ਸਸਪੈਂਸ਼ਨ ਦੌਰਾਨ ਵੀ ਚੜਾਉਂਦੇ ਰਹੇ, ਹੁਣ ਵੀ ਚੜਾਉਂਦੇ ਰਹੇ ਆ। ਉਹ ਜੇ ਪਾਰਟੀ ਨੇ ਮਹਿਸੂਸ ਕੀਤਾ ਵੀ ਕੋਈ ਗਲਤਫਹਿਮੀਆਂ ਸੀ ਤੇ ਉਹਨਾਂ ਦੀ ਮਿਹਰਬਾਨੀ, ਉਹਨਾਂ ਨੂੰ ਉਸ ਵਜ੍ਹਾ ਕਰਕੇ ਉਹਨਾਂ ਨੇ ਬਹਾਲ ਕੀਤਾ। ਜੇ ਅਸੀਂ ਕੋਈ ਐਡਾ ਵੱਡਾ ਪਾਪ ਕੀਤਾ ਹੁੰਦਾ ਜਾਂ ਪਾਰਟੀ ਦਾ ਨੁਕਸਾਨ ਕੀਤਾ ਹੁੰਦਾ, ਫਿਰ ਕੌਣ ਬਹਾਲ ਕਰਦਾ ਸੀ?
ਇਹ ਤੁਹਾਨੂੰ ਲੱਗਦਾ ਕਿ ਮੋਗਾ ਰੈਲੀ ਦੀ ਜਿਹੜੀ ਕਾਮਯਾਬੀ ਆ ਉਹਦਾ ਖਮਿਆਜਾ ਭੁਗਤਣਾ ਪਿਆ ਤੁਹਾਨੂੰ?
ਨਹੀਂ, ਕੋਈ ਐਸੀ ਗੱਲ ਨਹੀਂ ਕਿ ਰੈਲੀ ਦਾ ਲੋਕਾਂ ਦਾ ਧੰਨਵਾਦ ਆ ਵੀ ਕਾਮਯਾਬ ਕਰਤੀ ਸੀ, ਤੇ ਫਿਰ ਕਈ ਵਾਰੀ ਹੋ ਜਾਂਦੀ ਗਲਤਫਹਿਮੀ। ਜੋ ਉਦੋਂ ਹੋਇਆ ਉਹ ਵੀ ਠੀਕ ਹੋਇਆ, ਜੋ ਅੱਜ ਹੋਇਆ ਉਹ ਵੀ ਠੀਕ ਹੋਇਆ।
ਅੱਜ ਦੇ ਸਮਾਗਮ ਬਾਰੇ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਰਦਾਰ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਔਰ ਧਰਮਪਾਲ ਨਿਹਾਲ ਸਿੰਘ ਵਾਲਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਪਾਰਟੀ ਹਾਈ ਕਮਾਂਡ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਸੋਚ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਨੂੰ ਦੁਬਾਰਾ ਬਹਾਲ ਕੀਤਾ। ਪਾਰਟੀ 'ਚ ਚੱਲਦਿਆਂ ਕਈ ਗਲਤਫਹਿਮੀਆਂ ਹੋ ਜਾਂਦੀਆਂ, ਉਹ ਗਲਤਫਹਿਮੀਆਂ ਨੂੰ ਦੂਰ ਕਰਕੇ ਤੇ ਇਸ ਕਰਕੇ ਉਹਨਾਂ ਨੇ ਅੱਗੇ ਇਹਨਾਂ ਨੂੰ ਲਿਆਂਦਾ ਗਿਆ, ਕਿਉਂਕਿ ਇਹ ਜਿਹੜਾ ਪਰਿਵਾਰ ਹੈ ਕਾਂਗਰਸ ਪਾਰਟੀ ਦਾ ਬਹੁਤ ਤਿੰਨ ਪੁਸ਼ਤਾਂ ਤੋਂ ਬਹੁਤ ਵੱਡਾ ਪਰਿਵਾਰ ਹੈ, ਜਿਸ ਦੀ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਦੇਣ ਹੈ। ਤੇ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਸਮਝਦਾ ਵੀ ਇਸ ਪਰਿਵਾਰ ਦਾ ਜਿਹੜਾ ਫਰਜ਼ੰਦ ਆ ਅੱਗੇ ਪਾਰਟੀ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੇਗਾ। ਤੇ ਮੈਂ ਆਪਦੇ ਵੱਲੋਂ ਆਸ ਕਰਦਾ, ਪ੍ਰਮਾਤਮਾ ਅੱਗੇ ਅਰਦਾਸ ਕਰਦਾ ਔਰ ਪਾਰਟੀ ਹਾਈ ਕਮਾਂਡ ਨੂੰ ਵੀ ਬੇਨਤੀ ਕਰਦਾ ਕਿ DP ਨਿਹਾਲ ਸਿੰਘ ਵਾਲਾ ਜੀ ਨੂੰ ਕੋਈ ਹੋਰ ਵੱਡੀ ਜ਼ਿੰਮੇਵਾਰੀ ਦੇ ਕੇ ਪਾਰਟੀ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ, ਤਾਂ ਕਿ ਅੱਜ ਦੇ ਪੰਜਾਬ ਦੇ ਜਿਹੜੇ ਅਜੋਕੇ ਹਾਲਾਤ ਆ ਉਹਨਾਂ ਵਿੱਚ ਕੁਝ ਪੜ੍ਹੇ ਲਿਖੇ ਵਿਜ਼ਨਰੀ ਜਿਹੜੇ ਆ ਬੰਦਿਆਂ ਦੀ, ਯੂਥ ਦੀ ਜਿਹੜੀ ਸ਼ਮੂਲੀਅਤ ਹੈ, ਉਹ ਪੰਜਾਬ ਵਾਸਤੇ ਉਸਾਰੂ ਸਿੱਧ ਹੋ ਸਕੇ।
ਕਿਉਂਕਿ ਪਾਰਟੀ ਦੇ ਨਾਲ ਪਰਿਵਾਰ ਆ ਜਿਹੜਾ, ਉਹ ਬਹੁਤ ਲੰਬੇ ਸਮੇਂ ਤੋਂ ਜੁੜਿਆ, ਬਹੁਤ ਲੰਬੇ ਸਮੇਂ ਤੋਂ ਸੇਵਾ ਕਰਦਾ ਆ ਰਿਹਾ ਸੀ। ਜੋ ਪਾਰਟੀ ਦੇ ਵਿੱਚ ਕਈ ਵਾਰ ਹੋ ਜਾਂਦਾ, ਜਿਹੜਾ ਪਹਿਲਾਂ ਕੀਤਾ ਉਹ ਵੀ ਚੰਗਾ ਕੀਤਾ, ਜਿਹੜਾ ਹੁਣ ਬਹਾਲੀ ਕੀਤੀ ਉਦੋਂ ਚੰਗਾ ਕੀਤਾ। ਇਸ ਕਰਕੇ ਸਾਰੇ ਜਿੰਨੇ ਵੀ ਇਸ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲੇ ਸੀ, ਇਸ ਨਿਹਾਲ ਸਿੰਘ ਵਾਲਾ ਦੇ, ਇਸ ਹਲਕੇ ਦੇ, ਇਸ ਪੰਜਾਬ ਦੇ ਵਿੱਚੋਂ ਸਾਰਿਆਂ ਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਸੀ। ਇੱਕ ਸ਼ਾਰਟ ਜਿਹੇ ਛੋਟੇ ਜਿਹੇ ਸੱਦੇ ਦੇ ਉੱਤੇ ਜਦੋਂ ਉਹਨਾਂ ਦੇ ਉੱਤੇ ਮੈਸੇਜ ਗਿਆ ਤੇ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚੇ ਆ, ਕਿਉਂਕਿ ਪਾਰਟੀ ਨੂੰ ਇਸ ਪਰਿਵਾਰ ਦੀ ਬਹੁਤ ਵੱਡੀ ਲੋੜ ਸੀ।
ਜਿਸ ਢੰਗ ਦੇ ਨਾਲ ਅੱਜ ਵਰਕਰਾਂ ਦੇ ਵਿੱਚ ਜੋਸ਼ ਨਜ਼ਰ ਆ ਰਿਹਾ ਹੈ, ਤੇ ਤੁਹਾਨੂੰ ਲੱਗਦਾ ਕਿ ਵਰਕਰ ਪਹਿਲਾਂ ਹੀ ਚਾਹੁੰਦੇ ਸੀ ਵਰਕਰ ਕਿ ਇਹ ਫੈਸਲਾ ਜਲਦੀ ਆਵੇ?
ਹਾਂਜੀ, ਵਰਕਰ ਵੀ ਚਾਹੁੰਦੇ ਸੀ, ਪਾਰਟੀ ਹਾਈ ਕਮਾਂਡ ਵੀ ਚਾਹੁੰਦੀ ਆ, ਕਿਉਂਕਿ ਤੁਸੀਂ ਦੇਖਿਆ ਹੋਣਾ ਬਾਜਵਾ ਸਾਹਿਬ ਦੀ ਸਟੇਟਮੈਂਟ ਆਈ ਸੀ ਅੱਜ ਤੋਂ ਕੁਝ ਦਿਨ ਪਹਿਲਾਂ। ਉਹ ਕਹਿੰਦੇ ਅਸੀਂ ਜਿਹੜਾ ਤਜਰਬਾ ਕੀਤਾ, ਜਿਵੇਂ ਬਰਨਾਲਾ ਲਾ ਲਓ ਜੀ, ਇੱਕ ਬਲਾਕ ਪ੍ਰਧਾਨ ਨੂੰ ਟਿਕਟ ਦਿੱਤੀ ਹੈ ਤੇ ਉੱਥੇ ਉਹ ਮੁੰਡਾ ਕਾਮਯਾਬ ਹੋਇਆ। ਉਹ ਕਹਿੰਦਾ ਜਿਹੜਾ ਆਉਣ ਵਾਲਾ ਸਾਡਾ 27 ਦਾ ਇਲੈਕਸ਼ਨ ਆ, ਅਸੀਂ ਨੌਜਵਾਨ ਜਿਹੜੇ ਮੁੰਡੇ ਆ, ਪੜ੍ਹੇ ਲਿਖੇ ਮੁੰਡੇ ਆ, ਉਹ ਪਰਿਵਾਰਾਂ ਦੇ ਵਿੱਚੋਂ ਆ ਜਿਨ੍ਹਾਂ ਦਾ ਪਿਛੋਕੜ ਬਹੁਤ ਕੱਟੜ ਕਾਂਗਰਸ ਦੇ ਨਾਲ, ਜੇ ਅਸੀਂ ਉਹਨਾਂ ਦੇ ਉੱਤੇ ਤਜਰਬਾ ਕਰਾਂਗੇ ਤਾਂ ਅਸੀਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਹੁਤ ਵੱਡੇ ਮਾਰਜਨ ਦੇ ਨਾਲ ਲੈ ਕੇ ਆਵਾਂਗੇ।
ਤੇ ਸਮਾਗਮ ਦੀ ਜਿਹੜੀ ਸਫਲਤਾ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਧਰਮਪਾਲ ਤੇ ਬਾਈ ਮਹੇਸ਼ਿੰਦਰ ਸਿੰਘ ਨੂੰ SUSPEND ਕੀਤਾ, ਉਹ ਸਾਨੂੰ ਲੱਗਦਾ ਸਾਡੇ ਸਾਰੇ ਹਲਕੇ ਨੂੰ SUSPEND ਕਰਤਾ ਸੀ। ਇੱਕ ਸਾਲ ਤੋਂ ਅਸੀਂ ਕਿਸੇ ਵੀ ਮੀਟਿੰਗ 'ਚ ਸਾਡਾ ਜਾਣ ਨੂੰ ਜੀ ਨਹੀਂ ਕੀਤਾ ਤੇ ਨਾ ਸਾਡਾ ਪਾਰਟੀ ਦਾ ਕੰਮ ਕਰਨ ਨੂੰ ਜੀ ਕੀਤਾ। ਅੱਜ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਤੇ ਬਹੁਤ ਹੌਸਲੇ ਬੁਲੰਦ ਹੈ। ਪਾਰਟੀ ਨੇ ਬਹੁਤ ਚੰਗਾ ਕੰਮ ਕੀਤਾ ਤੇ ਇਸ ਖੁਸ਼ੀ ਨੂੰ ਉਡੀਕਦੇ ਸੀ ਅਸੀਂ ਵੀ ਕਿੱਦੇ ਅੱਜ ਖੁਸ਼ੀ ਆਵੇ ਤੇ ਕਿੱਦੇ ਲੱਡੂ ਵੰਡੀਏ, ਤੇ ਉਹ ਸਾਡਾ ਦਿਨ ਚਾਵਾਂ ਭਰਿਆ ਅੱਜ ਆਇਆ ਤੇ ਅਸੀਂ ਚਾਵਾਂ ਲੱਡੂ ਵੰਡੇ ਆ ਤੇ ਵੱਧ ਚੜ੍ਹ ਕੇ ਪਾਰਟੀ ਵਾਸਤੇ ਅਸੀਂ ਕੰਮ ਕਰਾਂਗੇ। ਸਾਡੇ ਆਗੂ ਹੈ, ਜਿਵੇਂ ਕਹਿਣਗੇ ਅਸੀਂ ਉਦੋਂ ਵੱਧ ਕੇ ਕੰਮ ਕਰਾਂਗੇ।
ਤੇ ਨੌਜਵਾਨਾਂ ਦੇ ਵਿੱਚ ਕਿਹੋ ਜਿਹਾ ਹੁੰਗਾਰਾ?
ਬਹੁਤ ਵਧੀਆ ਸੁਨੇਹਾ ਗਿਆ ਜੀ। ਪਾਰਟੀ ਵਾਸਤੇ ਕੰਮ ਕਰਨ ਵਾਲੇ ਨੌਜਵਾਨ ਸਾਡਾ ਨੇਤਾ ਹੈ ਤੇ ਨੌਜਵਾਨ ਮੁੰਡੇ ਦੀ ਟੀਮ ਬਹੁਤ ਤਗੜੀ ਹੈ, ਯੰਗ ਬਲੱਡ ਦੀ, ਤੇ ਬਹੁਤ ਵੱਧ ਚੜ੍ਹ ਕੇ ਲੋਕ ਕੰਮ ਕਰਨਗੇ। ਤੇ ਨਹੀਂ ਤਾਂ ਲੋਕ ਉਹੀ ਸੀ ਵੀ ਸਾਰੇ ਘਰੇ ਬੈਠੇ ਸੀਗੇ, ਤੇ ਅੱਜ ਸਾਰੇ ਹੌਸਲਾ ਹੈ।
ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਤੁਹਾਡੇ ਕਿਹੜੇ ਕਿਹੜੇ ਮੈਂਬਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ?
ਸਾਡੇ ਸਭ ਤੋਂ ਆਗੂ ਹਰਨੇਕ ਸਿੰਘ ਬਰਾੜ, ਇਹਨਾਂ ਉਦਮ ਕੀਤਾ, ਵਿਜੇ ਮੰਤਰੀ, ਗੁਰਦੀਪ ਸਿੰਘ, ਰੂਪਲਾਲ ਮਿੱਤਲ ਤੇ ਨਿਰਮਲ ਸਿੰਘ ਆੜ੍ਹਤੀ ਆਪਣੇ ਗਦਾਰੇ ਵਾਲਾ, ਇਹਨਾਂ ਸਾਰਿਆਂ ਨੇ ਬਹੁਤ ਯੋਗਦਾਨ ਪਾਇਆ ਤੇ ਦਿਲੋਂ ਦਾ ਕੰਮ ਕੀਤਾ ਸਾਰੇ ਬੰਦੇ ਨੇ, ਤੇ ਸਾਰੇ ਵਧਾਈ ਦੇ ਪਾਤਰ ਹੈ।